ਬਾਜਾਖਾਨਾ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਅਕਾਲੀ ਦੋਸ਼ੀਆਂ ਨੂੰ ਬਚਾਉਣ ਵਾਲੀ ਸਰਕਾਰ ਮੁਰਦਾਬਾਦ।
ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ, ਬਟ ਬਾਜਾਖਾਨਾ ਦੇ ਕੁਝ ਲੋਕ ਹੈਗੇ ਜੋ ਜਾਤੀਵਾਦ ਨੂੰ ਲੈ ਕੇ ਸਾਡੇ ਨਾਲ ਵਿਰੋਧ ਕਰ ਰਹੇ ਹੈਗੇ ਆ। ਕੀ ਹੈ, ਸ਼ਾਮ ਨੂੰ ਇੱਕ ਪਲਾਨ ਬਣਾ ਕੇ ਸਾਡੇ ਬੰਦੇ ਦੇ ਕਿ ਸਿਰ ਦੇ ਵਿੱਚ ਸੱਟਾਂ ਮਾਰੀਆਂ, ਹੈੱਡ ਇੰਜਰੀ। 12 ਤਰੀਕ ਦੀ ਸ਼ਾਮ ਦੇ 8 ਵਜੇ ਦੀ ਸੱਟ ਵੱਜੀ ਹੋਈ ਹੈ, ਬਟ ਅਜੇ ਤੱਕ ਦੋਸ਼ੀਆਂ ਨੂੰ ਕੋਈ ਸਜ਼ਾ ਨਹੀਂ ਦਿੱਤੀ ਗਈ।
ਤੇ ਮਰੀਜ਼ ਦੇ ਬੁੱਕਲ ਦੇ ਵਿੱਚ ਹੁੰਦਿਆਂ ਜਸਮੇਲ ਸਿੰਘ ਨੇ ਲੱਤਾਂ ਮਾਰੀਆਂ ਤੇ ਮਰਨ ਤੱਕ ਚੈੱਕ ਕਰਦਾ ਰਿਹਾ ਵੀ ਮਰਿਆ ਕਿ ਨਹੀਂ ਮਰਿਆ।
ਜਿੰਨੀ ਵੀ ਘਟਨਾ ਹੋਈ ਹੈ, ਉਸ ਦਾ ਸਾਰੀ ਸਾਰੀ ਘਟਨਾ ਦਾ ਇੱਕ ਸੀਸੀਟੀਵੀ ਫੁਟੇਜ ਬਣਿਆ ਹੋਇਆ ਦੁਕਾਨ ਤੇ, ਜਿੱਦਾਂ ਬੰਦਾ ਵੀਡੀਓ ਬਣਾ ਰਿਹਾ, ਜਿਹੜਾ ਬੰਦਾ ਹੁੱਲੜਬਾਜੀ, ਜਿਹਦੇ ਉਹਦੇ ਵਿੱਚ ਸ਼ਰੇਆਮ ਜਿਹੜਾ ਜਸਮੇਲ ਸਰਪੰਚ ਹੈ, ਗੱਡੀ ਲੈ ਕੇ ਆਇਆ, ਆਇਰਨ ਰੋਡ ਲੈ ਕੇ ਆਇਆ, ਫਿਰ ਉਹਨੇ ਪਿਸਟਲ ਕੱਢਿਆ, ਦਿਖਾਇਆ, ਧਮਕਾਇਆ, ਜਿਵੇਂ ਮਾਰਿਆ, ਉਹ ਸਾਰਾ ਸੀਸੀਟੀਵੀ ਫੁਟੇਜ ਦੇ ਵਿੱਚ ਕਵਰ ਹੈ ਜੀ। ਬੰਦੇ ਦੇ ਸ਼ਰੇਆਮ ਸ਼ਕਲਾਂ ਦਿਖ ਰਹੀਆਂ ਕਿਵੇਂ ਉਹਨਾਂ ਬੰਦੇ ਦੇ ਉੱਤੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਇੱਕ ਬੰਦੇ ਨੂੰ ਮਾਰਨ ਦੀ ਰਾਏ ਨਾਲ ਆਉਂਦੇ ਆ। ਉਹ ਬੰਦੇ ਮਾਰ ਕੇ ਵੀ ਗਏ ਆ, ਇੱਕ ਮ੍ਰਿਤਕ ਕਰਾਰ ਦੇ ਕੇ ਗਏ ਆ, ਫਰੋਲ ਕੇ ਗਏ ਆ। ਜਦੋਂ ਬੰਦੇ ਨੂੰ ਚੱਕ ਕੇ ਗੱਡੀ ਦੇ ਵਿੱਚ ਲੈ ਕੇ ਜਾ ਰਹੇ ਆ ਹਸਪਤਾਲ, ਉਸ ਤੋਂ ਮਗਰੋਂ ਵੀ ਉਹ ਬੰਦੇ ਮਗਰ ਪਏ ਹੈਗੇ ਆ ਵੀ ਬੰਦਾ ਮਰਿਆ ਕਿ ਨਹੀਂ ਮਰਿਆ ਹੈਗਾ।
ਅੱਜ ਉਹਨੂੰ ਮਾਰ ਕੇ ਸਿੱਟ ਗਏ ਆ। ਕੁਛ ਵੀ ਨਹੀਂ ਕਰ ਰਿਹਾ। ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਨਾਲ ਅਸੀਂ ਪਿੱਛੇ ਬੈਠ ਰਹੇ ਹਾਂ। ਹੁਣ ਵੀ ਐਸਐਚਓ ਕੋਲ ਅੰਦਰ ਗਏ ਸੀ, ਸਾਨੂੰ ਅੰਦਰ ਪੁਲਿਸ ਮੁਲਾਜ਼ਮ ਕਹਿੰਦੇ ਤੁਸੀਂ ਸਾਡੀ ਬੇਇੱਜ਼ਤੀ ਕਰਵਾਤੀ ਆ। 8 ਦਿਨਾਂ ਬਾਅਦ ਅਸੀਂ ਇਹਨਾਂ ਤੋਂ ਮਿੰਨਤਾਂ ਕਰਦੇ ਹੋਏ ਅੱਜ ਅਸੀਂ ਆਏ ਹਾਂ। ਅੱਜ ਕਹਿ ਰਹੇ ਆ ਸਾਡੀ ਬੇਇੱਜ਼ਤੀ ਕਰਵਾਤੀ ਆ ਤੁਸੀਂ।
ਆ ਗਰੀਬਾਂ ਦੇ ਨਾਲ ਧੱਕਾ ਹੋਈ ਜਾਂਦਾ, ਕੋਈ ਪ੍ਰਸ਼ਾਸਨ ਕੋਈ ਸੋਚ ਨਹੀਂ ਰਿਹਾ ਹੈਗਾ, ਨਾ ਸਾਡੀ ਖਾਤਰ ਕੋਈ ਗੱਲ ਕਰ ਰਿਹਾ।
ਤੁਸੀਂ ਅੱਜ ਬਾਜਾਖਾਨਾ ਥਾਣੇ ਦੇ ਮੂਹਰੇ ਜਾਣੀ ਕਿ ਧਰਨਾ ਲਾਈ ਬੈਠੇ ਹੋ, ਲੋੜ ਕੀ ਪੈ ਗਈ ਧਰਨਾ ਲਾਉਣ ਦੀ ਤੁਹਾਨੂੰ?
ਇਹ ਬਹੁਤ ਹੀ ਘਟੀਆ ਪ੍ਰਸ਼ਾਸਨ ਦੇ ਵਿਰੁੱਧ ਅਸੀਂ ਧਰਨਾ ਲਾਇਆ, ਜੋ ਕਿ ਗੁੰਡਾਗਰਦੀ ਦਾ ਸਾਥ ਦੇ ਰਹੀ ਹੈਗੀ ਆ ਪੰਜਾਬ ਸਰਕਾਰ ਬਾਜਾ ਥਾਣਾ ਦੇ ਵਿੱਚ ਜਿਹੜਾ ਹੈਗਾ ਕਿ ਦੇਖ ਰੇਖ ਅੰਡਰ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ।
ਜੀ।
ਇਹ ਸਾਡੇ ਅਸੀਂ ਬੌਰੀਆ ਸਮਾਜ ਨੂੰ ਅਸੀਂ ਜਾਤੀ ਦੇ ਅਸੀਂ ਬਿਲੋਂਗ ਕਰਦੇ ਹਾਂ, ਜੋ ਕਿ ਆਪ ਦੀ ਜਿਹੜਾ ਕੰਮਕਾਰ ਹੈ ਬਾਜਾਖਾਨਾ ਥਾਣੇ ਦੇ ਵਿੱਚ ਚੱਲ ਰਹੇ ਸਾਡੀਆਂ ਦੁਕਾਨਾਂ। ਬਟ ਬਾਜਾਖਾਨਾ ਦੇ ਕੁਝ ਲੋਕ ਹੈਗੇ ਜੋ ਜਾਤੀਵਾਦ ਨੂੰ ਲੈ ਕੇ ਸਾਡੇ ਨਾਲ ਵਿਰੋਧ ਕਰ ਰਹੇ ਹੈਗੇ ਆ, ਜਿਸ ਕਰਕੇ ਜਿਹੜੀ ਸਾਡੀਆਂ ਦੁਕਾਨਾਂ ਦੇ ਇੱਕ ਮੁੰਡੇ ਦੀ ਕੁੱਟਮਾਰ ਕੀਤੀ ਗਈ ਉਸ ਦਿਨ। ਉਸ ਤੋਂ ਬਾਅਦ ਕੀ ਹੈ, ਸ਼ਾਮ ਨੂੰ ਇੱਕ ਪਲਾਨ ਬਣਾ ਕੇ ਸਾਡੇ ਬੰਦੇ ਦੇ ਕਿ ਸਿਰ ਦੇ ਵਿੱਚ ਸੱਟਾਂ ਮਾਰੀਆਂ, ਹੈੱਡ ਇੰਜਰੀ, ਜੋ ਕਿ ਜਿਸ ਦੀ ਵੀਡੀਓ ਵੀ ਸਾਡੇ ਕੋਲ ਫੁਟੇਜ ਵੀ ਹੈਗੀ ਆ। 12 ਤਰੀਕ ਦੀ ਸ਼ਾਮ ਦੇ 8 ਵਜੇ ਦੀ ਸੱਟ ਵੱਜੀ ਹੋਈ ਹੈ, ਬਟ ਅਜੇ ਤੱਕ ਦੋਸ਼ੀਆਂ ਨੂੰ ਕੋਈ ਸਜ਼ਾ ਨਹੀਂ ਦਿੱਤੀ ਗਈ। 12 ਵਜੇ ਦੀ ਸੱਟ, 12 ਤਰੀਕ ਦੀ ਸ਼ਾਮ ਦੀ 8 ਵਜੇ ਸੱਟ ਵੱਜੀ ਵੀ ਹੈ, ਬਟ 14 ਤਰੀਕ ਤੱਕ, 14 15 ਤਰੀਕ ਤੱਕ ਜਿਹੜੀ ਪੁਲਿਸ ਹੈ, ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ, ਮੌਕਾ ਵੇਖਣ ਵੀ ਨਹੀਂ ਦੁਕਾਨ ਤੇ ਗਏ ਵੀ ਕਿੱਥੇ ਸੱਟ ਵੱਜੀ ਹੈ, ਕਿੱਥੇ ਨਹੀਂ, ਕੌਣ ਦੋਸ਼ੀ ਹੈ, ਕੌਣ ਨਹੀਂ।
15 ਤਰੀਕ ਨੂੰ, 14-15 ਤਰੀਕ ਨੂੰ ਕੀ ਹੋਇਆ, ਜਦੋਂ ਸਾਡੇ ਪਿੰਡ ਦੇ ਬੰਦੇ ਇਕੱਠੇ ਹੋ ਕੇ ਫਿਰ ਇਹਨਾਂ ਨੇ ਪਰਚਾ ਕੱਟਿਆ ਗਿਆ ਉਹਨਾਂ ਦੇ ਖਿਲਾਫ, ਦੋਸ਼ੀਆਂ ਦੇ ਖਿਲਾਫ। ਤੇ ਜੋ ਬੰਦੇ ਸਾਡੇ ਬੰਦੇ ਦੇ ਸਿਰ ਦੇ ਵਿੱਚ ਸੱਟਾਂ ਵੱਜੀਆਂ ਹੋਈਆਂ ਨੇ, ਉਹਦੇ ਖਿਲਾਫ ਧਾਰਾਂ ਲੱਗੀਆਂ ਹੋਈਆਂ ਹਨ। ਉਸ ਮੁਤਾਬਕ 307 ਧਾਰਾ ਦੇ ਲੱਗੀਆਂ ਹੋਈਆਂ, ਠੀਕ ਹੈ ਨਾ। ਉਸ ਦੇ ਮੁਤਾਬਕ ਕੀ ਹੈ ਵੀ ਦੋਸ਼ੀਆਂ ਨੂੰ ਸੱਟ ਫੜਨ ਦੇ ਨਾਲ ਨਾਲ ਦੀ ਨਾਲ ਫੜਨਾ ਚਾਹੀਦਾ ਸੀ ਜਦੋਂ ਉਹਨਾਂ ਪਰਚਾ ਕੱਟਿਆ ਗਿਆ। ਬਟ ਅੱਜ 12 ਤਰੀਕ ਤੋਂ 18 ਤਰੀਕ ਹੋ ਚੁੱਕੀ ਹੈਗੀ ਹੈ, ਦੋਸ਼ੀ ਸ਼ਰੇਆਮ ਸੜਕਾਂ 'ਤੇ ਘੁੰਮ ਰਹੇ ਹੈਗੇ ਆ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਜਿਹੜੇ ਮੁੰਡੇ ਦੇ ਸੱਟ ਵੱਜੀ ਆ, ਉਹ ਇੱਥੇ ਕੰਮ ਕਾਹਦੀ ਦੁਕਾਨ ਕਰਦਾ ਸੀ, ਕਿਹੜੇ ਕੰਮ ਦੀ?
ਜਿਹੜਾ ਗੁਰਲਾਲ ਸਿੰਘ ਸੀਗਾ, ਫਲੈਕਸ ਦੀ ਦੁਕਾਨ ਹੈ ਜੀ ਉਹਦੀ, ਫਲੈਕਸਾਂ ਕੱਢਦਾ, ਉਹਦੇ ਆਸਰੇ 15 ਮੈਂਬਰ ਜਿਹੜੇ ਹੈਗੇ ਖਾਣਾ ਖਾ ਰਹੇ ਆ। ਚਾਰ ਬੰਦੇ ਉਹਦੇ ਰੱਖੇ ਸੀਗੇ, ਆਪ ਉਹ ਹੈਂਡੀਕੈਪਟ ਹੈ, ਲੱਤਾਂ ਦੇ ਵਿੱਚ ਚਾਰ ਪਲੇਟਾਂ ਪਈਆਂ ਹੋਈਆਂ। ਇਹਨਾਂ ਨੇ ਇੱਕ ਰੰਜਿਸ਼ ਕਰਕੇ ਵੀ ਬੌਰੀਆ ਬਰਾਦਰੀ ਨੂੰ ਅਸੀਂ ਬਾਜੇਖਾਨਾ ਚੋਂ ਬਾਹਰ ਕੱਢਣਾ ਹੈ। ਇਹ ਜਸਮੇਲ ਸਿੰਘ ਦੀ ਵਰਡਿੰਗ ਹੈ। ਜਸਮੇਲ ਸਿੰਘ, ਦਾਰਾ ਸਿੰਘ ਤੇ ਜਗਸੀਰ ਸਿੰਘ ਮੁੱਖ ਦੋਸ਼ੀ ਨੇ। ਜਦੋਂ ਇਹਨਾਂ ਨੇ ਸੱਟਾਂ ਮਾਰਤੀਆਂ, ਸੱਟਾਂ ਮਾਰਨ ਤੋਂ ਬਾਅਦ ਇਹ ਅਸੀਂ ਮਰੀਜ਼ ਨੂੰ ਲੈ ਕੇ ਗਏ, ਡਾਕਟਰ ਸਾਹਿਬ ਨੇ ਉਹਨੂੰ ਆਪਰੇਟ ਕੀਤਾ। ਆਪਰੇਟ ਤੋਂ ਬਾਅਦ ਉਹਨੇ ਡਾਕਟਰ ਸਾਹਿਬ ਨੇ ਇਹਨਾਂ ਨੂੰ MLR ਭੇਜੀ, ਜਿਹਦੇ ਵਿੱਚ ਉਹਨੇ life to danger head injury ਲਿਖੀ ਗਈ ਹੈ, ਗਰੀਵਸ ਪਾਈ ਗਈ ਹੈ। ਉਹ ਇਸ ਦੇ ਬਾਵਜੂਦ 13 ਤਰੀਕ ਨੂੰ ਉਹਨੇ ਸਾਰੀ ਰਿਪੋਰਟ ਡਾਕਟਰ ਸਾਹਿਬ ਨੇ ਦੇਤੀ ਹੈ, ਪਰ ਇਹਨੇ 16 ਤਰੀਕ ਤੱਕ ਇਹਨਾਂ ਨੇ ਰੋਜ਼ਨਾਮੇ ਤੇ ਨਹੀਂ ਚੜਾਇਆ, ਕਿਉਂਕਿ ਇਹਨਾਂ ਨੂੰ ਰਾਜਨੀਤਿਕ ਲੋਕ ਹੈ ਨਾ ਜਿਹੜੇ, ਉਹ ਕੰਮ ਨਹੀਂ ਕਰਨ ਦਿੰਦੇਗੇ। ਰਾਜਨੀਤਿਕ ਲੋਕਾਂ ਦੀ ਵਜ੍ਹਾ ਕਾਰਨ ਹੀ ਇਹ ਜਿਹੜੇ ਲੋਕ ਜਿਹੜੇ ਹੈਗੇ ਆ, ਜਸਮੇਲ ਸਿੰਘ, ਦਾਰਾ ਸਿੰਘ, ਜਗਸੀਰ ਸਿੰਘ, ਇਹ ਸਾਰੇ ਅੱਡੇ ਦੇ ਵਿੱਚ ਸ਼ਰੇਆਮ ਘੁੰਮਦੇ ਆ, ਗੁੰਡਾਗਰਦੀ ਕਰਦੇ ਆ।
ਗੁੰਡਾਗਰਦੀ
ਜਸਮੇਲ ਸਿੰਘ ਤਾਂ ਸਾਡੇ ਹੱਦ ਹੀ ਕਰਤੀ। ਸਾਡੇ ਮਰੀਜ਼ ਕੋਲ ਉੱਥੇ ਬਠਿੰਡੇ ਗਿਆ, ਉਹਦੇ ਰਿਸ਼ਤੇਦਾਰਾਂ ਨੂੰ ਕਹਿੰਦਾ ਜੇ ਕੁਛ ਨਹੀਂ ਬਣਨਾ, ਕਹਿੰਦਾ 50,000 ਰੁਪਇਆ ਲੈ ਲਓ ਤੁਹਾਡਾ, ਮੈਂ ਰਾਜੀਨਾਮਾ ਕਰਾ ਦੇਣਾ ਤੁਹਾਡਾ। ਪਰ ਖੁਦ ਦੋਸ਼ੀ ਹੋਣ ਦੇ ਨਾਤੇ ਇਹ ਉਹਨਾਂ ਨੂੰ ਗੁੱਸਾ ਆਇਆ, ਕਿਉਂਕਿ ਜਿਹੜਾ ਬੰਦੇ ਨੇ ਬੁੱਕਲ ਦੇ ਵਿੱਚ ਮਰੀਜ਼ ਨੂੰ ਰੱਖਿਆ ਤੇ ਮਰੀਜ਼ ਦੇ ਬੁੱਕਲ ਦੇ ਵਿੱਚ ਹੁੰਦਿਆਂ ਜਸਮੇਲ ਸਿੰਘ ਨੇ ਲੱਤਾਂ ਮਾਰੀਆਂ ਤੇ ਮਰਨ ਤੱਕ ਚੈੱਕ ਕਰਦਾ ਰਿਹਾ ਵੀ ਮਰਿਆ ਕਿ ਨਹੀਂ ਮਰਿਆ, ਲੱਤਾਂ ਮਾਰਦਾ ਰਿਹਾ ਉਹ। ਉਹਨਾਂ ਨੂੰ ਇਹ ਸੀ ਕਿ ਜਿਉਂਦਾ ਕਿ ਮਰਿਆ, ਇਹ ਚੈੱਕ ਕਰਕੇ ਗਿਆ, ਉਹ ਜਮਾਂ ਬੇਹੋਸ਼ ਸੀਗਾ। ਜਦੋਂ ਅਸੀਂ ਹਸਪਤਾਲ 'ਚ ਗਏ, ਡਾਕਟਰ ਸਾਹਿਬ ਨੇ ਪੂਰੀ ਪ੍ਰੋਪਰ ਉਹਦੀ ਮਿਹਨਤ ਨਾਲ ਉਹਦਾ ਆਪਰੇਸ਼ਨ ਕੀਤਾ। ਰਾਤ ਨੂੰ 3:15 ਵਜੇ ਆਪਰੇਸ਼ਨ ਉਹਨੇ ਵਿੱਢਿਆ, 7 ਵਜੇ ਆਪਰੇਸ਼ਨ ਹੋਇਆ। 13 ਤਰੀਕ ਨੂੰ ਉਹਨੇ ਸਾਰੀ ਰਿਪੋਰਟ ਪ੍ਰਸ਼ਾਸਨ ਨੂੰ ਦੇਤੀ ਹੈ, ਪਰ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਪ੍ਰਸ਼ਾਸਨ ਨੇ ਇਹ ਕੇਸ ਰੋਜ਼ਨਾਮੇ ਤੇ ਨਹੀਂ ਚੜਾਇਆ। ਫੜਨਾ ਤਾਂ ਕਿਸੇ ਰੋਜ਼ਨਾਮੇ ਤੇ ਨਹੀਂ ਚੜਾਇਆ ਤੇ ਨੈੱਟ ਤੇ ਵੀ ਨਹੀਂ ਦਿੱਤਾਗਾ। ਅਸੀਂ ਜਦੋਂ ਪਿੰਡ ਦੇ ਬੰਦੇ ਇਕੱਠੇ ਕਰਕੇ ਆਏ, 16 ਤਰੀਕ ਨੂੰ ਆਨਲਾਈਨ ਕਰਵਾਇਆ ਸੀ ਕਹਿ ਕੇ। ਹੁਣ ਸਾਡੀ ਮੰਗ ਇਹ ਹੈ ਕਿ ਜਿਹੜੇ ਦੋਸ਼ੀ ਹੈ ਉਹ SSP ਤੋਂ ਪ੍ਰਸ਼ਾਸਨ ਦੀ ਪ੍ਰਸ਼ਾਸਨ ਜਿਹੜਾ ਹੈਗਾ, ਉਹ ਰਾਜਨੀਤਿਕ ਲੋਕ ਜਿਹੜੇ ਹੈਗੇ ਪ੍ਰਸ਼ਾਸਨ ਨੂੰ ਕੰਮ ਨਹੀਂ ਕਰਨ ਦਿੰਦੇ ਕਿ ਰਾਜਨੀਤਿਕ ਨੇ ਸ਼ਹਿ ਦਿੱਤੀ ਐਸਐਸਪੀ ਤੋਂ ਜਿਹੜੀ ਜਾਂਚ ਸੀਗੀ, ਜਿਹੜੀ ਇਨਕੁਆਰੀ, ਉਹ ਜਸਮੇਲ ਸਿੰਘ ਕਹਿੰਦਾ ਮੈਂ ਹੈ ਹੀ ਨਹੀਂ ਸੀਗਾ, ਪਰ ਉਹਦੀ ਵੀਡੀਓ ਜਿਹੜੀ ਹੈਗੀ ਆ, ਵੀਡੀਓ ਦੇ ਵਿੱਚ ਸ਼ਰੇਆਮ ਲੱਤਾਂ ਮਾਰੀ ਜਾਂਦਾ, ਸ਼ਰੇਆਮ ਲੋਹੇ ਦੀ ਰਾੜ ਕੱਢੀ ਜਾਂਦਾ, ਸ਼ਰੇਆਮ ਪਿਸਟਲ ਕਿਸੇ ਸੰਜੂ ਤੋਂ ਕਢਾ ਕੇ ਤੇ ਆਪਦੇ ਹੱਥ ਵਿੱਚ ਫੜੀ ਜਾਂਦਾ, ਜਿਹਦੇ ਵਿੱਚ ਸਾਰਾ ਕੁਝ ਵੇਖਦੇ ਹੋਏ ਸਾਨੂੰ ਬਾਅਦ ਚ ਪਤਾ ਲੱਗੇਗਾ ਕਿਹੜਾ ਦੋਸ਼ੀ ਹੈ, ਕਿਹੜਾ ਕਿਵੇਂ ਹੈ। ਵੀਡੀਓ ਬਣੀ ਹੈ। ਸਾਡੀ ਦੁਕਾਨ ਦੇ ਵਿੱਚ 5 ਕੈਮਰੇ ਲੱਗੇ ਹੋਏ ਨੇ, ਕੈਮਰਿਆਂ ਦੇ ਵਿੱਚ ਉਹ ਆਏ ਨੇ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਜਿਹੜਾ ਮੀਡੀਆ ਜਿਹੜਾ ਉਹ ਸਾਡੀ ਬਹੁਤ ਵਧੀਆ ਸਾਡੀ ਹੈਲਪ ਕਰ ਰਿਹਾ, ਸਾਡੇ ਜਿਹੜੇ ਉੱਚ ਅਧਿਕਾਰੀਆਂ ਤੱਕ ਸਾਡੀ ਗੱਲ ਕਰ ਰਿਹਾ। ਪ੍ਰਸ਼ਾਸਨ ਨੂੰ ਰਾਜਨੀਤਿਕ ਲੋਕ ਜਿਹੜੇ ਹੈਗੇ ਆ ਕੰਮ ਨਹੀਂ ਕਰਨ ਦਿੰਦੇਗੇ। ਸਾਨੂੰ ਇਹ ਜਿਹੜੀ ਗੱਲ ਹੈਗੀ ਹੈ ਕਿ ਪ੍ਰਸ਼ਾਸਨ ਜਿਹੜਾ ਤੱਕ ਨਾ ਫੜੂਗਾ ਤਾਂ ਜਿਹੜੇ ਦੋਸ਼ੀ ਹੈ ਬਾਹਰ ਦੀ ਬਾਹਰ ਜ਼ਮਾਨਤ ਕਰ ਜਾਣਗੇ, ਸਾਡੇ ਪੱਲੇ ਕੀ ਹੈ? ਸਾਨੂੰ ਤਾਂ ਪਹਿਲਾਂ ਹੀ ਵਿਸ਼ਵਾਸ ਦਿੱਤਾ ਫੜ ਲਾਂਗੇ, ਫੜ ਲਾਂਗੇ। ਹੁਣ ਜਦੋਂ ਉਹਨਾਂ ਨੇ ਫੜੇ ਨਹੀਂ, ਜਸਮੇਲ ਸਿੰਘ ਨੇ ਐਸਐਸਪੀ ਤੋਂ ਰਿਕਮੈਂਡ ਕਰਾ ਕੇ ਐਚਪੀਸੀ ਦੇ ਦਿੱਤੀ ਹੈਗੀ ਹੈ। ਹੋ ਸਕਦਾ ਉਹ ਉਹਦੀ ਉਹ ਜਿਹੜੀ ਹੈਗੀ ਜਾਂਚ ਦੇ ਵਿੱਚ ਸਾਨੂੰ ਕਿਹਾ ਜਾਵੇ ਵੀ ਇਹਦੀ ਜਾਂਚ ਚੱਲਦੀ ਹੈ, ਅਸੀਂ ਉਹਨੂੰ ਗ੍ਰਿਫਤਾਰ ਨਹੀਂ ਕਰ ਸਕਦੇ, ਉਹ ਜ਼ਮਾਨਤ ਵੀ ਕਰਾ ਸਕਦਾ। ਹਾਲਾਂਕਿ ਉਹ ਦੋਸ਼ੀ ਮੁੱਖ ਦੋਸ਼ੀ ਹੈ, ਪਿਸਟਲ ਲੈ ਕੇ ਵੀ ਗਿਆ, ਰੋੜੇ ਦੇ ਲੋਹੇ ਦੀ ਰਾੜ ਲੈ ਕੇ ਵੀ ਗਿਆ, ਲੱਤਾਂ ਵੀ ਮਾਰੀਆਂ। ਪਰ ਉਹ ਮੇਰੀ ਬੇਨਤੀ ਤੁਹਾਡੇ ਮੂਹਰੇ ਇਹ ਹੈ ਕਿ ਜਿਹੜਾ ਜਸਮੇਲ ਸਿੰਘ, ਦਾਰਾ ਸਿੰਘ, ਜਗਸੀਰ ਸਿੰਘ, ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਉਹ ਰਾਜਨੀਤਿਕ ਲੋਕਾਂ ਦੇ ਵਿੱਚੋਂ ਉਹਨਾਂ ਦਾ ਦਬਦਬਾ ਛੱਡ ਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜੇ ਇਹਨਾਂ ਨੇ ਨਾ ਗ੍ਰਿਫਤਾਰ ਕੀਤਾ ਤਾਂ ਉਹ ਜਿਹੜੇ ਮੁਲਜ਼ਮ ਨੇ ਜਿਹੜੇ ਉਹ ਜ਼ਮਾਨਤ ਕਰਾ ਜਾਣਗੇ, ਸਾਡੇ ਪੱਲੇ ਕੱਖ ਨਹੀਂ ਰਹਿਣਾ। ਸਾਡੀ ਬੇਨਤੀ ਹੈ ਪ੍ਰਸ਼ਾਸਨ ਧਿਆਨ ਨਾਲ ਕੰਮ ਕਰੇ। ਧੰਨਵਾਦ।
ਪੁਲਿਸ ਪ੍ਰਸ਼ਾਸਨ ਨੇ ਜਿਹੜੀਆਂ ਧਾਰਾਂ ਹੁੰਦੀਆਂ, ਧਾਰਾਂ ਬਾਰੇ ਤੁਹਾਨੂੰ ਜਾਣਕਾਰੀ ਮਿਲੀ ਆ ਵੀ ਕਿਹੜੀਆਂ ਕਿਹੜੀਆਂ ਜਿਹੜਾ ਦੋਸ਼ੀਆਂ ਤੇ ਧਾਰਾਂ ਲਾਈਆਂ ਗਈਆਂ?
ਮੈਂ ਖੁਦ ਫਰਾਂਸ ਵਿਭਾਗ ਦਾ ਮੁਲਾਜ਼ਮ ਰਿਹਾ। ਜਦੋਂ ਮੈਂ ਡਿਪਟੀ ਸਾਹਿਬ ਨੇ ਵੀ ਕਿਹਾ ਅਸੀਂ 23 ਲਾ ਸਕਦੇ ਹਾਂ, ਵੱਧ ਨਹੀਂ ਲਾ ਸਕਦੇ। ਮੈਂ ਕਿਹਾ ਉਹਦੀ ਜਿਹੜੀ ਬੋਨ ਹੈ ਟੁੱਟੀ ਹੋਈ ਹੈ, 8 ਪੀਸ ਕੀਤੇ ਪਏ ਆ, ਡੂਰਾ ਫਟੀ ਹੋਈ ਹੈ, ਬ੍ਰੇਨ ਹੈਮਰੇਜ ਹੋਇਆ ਵਾ। ਮੈਂ ਕਿਹਾ ਤੂੰ ਕੌਣ ਹੁੰਨਾ ਵੀ 23 ਚ ਇਕੱਲੀ ਲਾਵੇਂਗਾ? 23 ਪਤਾ ਕਿਵੇਂ ਲੱਗਦੀ ਹੈ? ਮੈਨੂੰ ਕਹਿੰਦਾ ਕਿਵੇਂ ਲੱਗਦੀ ਹੈ? ਕਹਿੰਦੀ ਮੈਂ ਕਿਹਾ ਜੇ ਕਹਿੰਦਾ ਕੱਲੀ ਬਲੰਟ ਸੱਟ ਇੱਕ ਹੋਵੇ, ਬੋਨ ਇੰਜਰੀ ਨਾ ਹੋਵੇ ਤਾਂ ਕੱਲੀ ਤੇ ਹੀ ਲੱਗਦੀ ਹੈ, ਮਾੜੀ ਜਿਹੀ ਸਕਿਨ ਫਿਸਲੀ ਹੋਵੇ। ਪਰ ਇਹ ਤਾਂ ਜਿਹੜੀ ਬੋਨ ਜਿਹੜੀ ਸੀਗੀ 8 ਪੀਸ ਕਰਕੇ ਤੋੜ ਕੇ ਬ੍ਰੇਨ ਹੈਮਰੇਜ ਹੋ ਗਿਆ, ਉਹਦੇ ਬ੍ਰੇਨ ਦੇ ਵਿੱਚ ਸੱਟਾਂ ਜਾ ਵੜੀਆਂ। ਉਹ ਤਾਂ ਜੇ ਸਾਡੀ ਸਿਹਤ ਵਿਭਾਗ ਦੇ ਵਿੱਚ ਜਾਣ ਦੇ ਨਾਤੇ, ਹੋਣ ਦੇ ਨਾਤੇ ਅਸੀਂ ਆਪਦੇ ਮਰੀਜ਼ ਨੂੰ ਬਚਾਇਆ, ਪਰ ਪ੍ਰਸ਼ਾਸਨ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਵੱਧ ਛੇਤੀ ਤੋਂ ਛੇਤੀ ਮੁਲਜ਼ਮਾਂ ਨੂੰ ਫੜੇ ਜਾਣ। ਜੇ ਮੁਲਜ਼ਮ ਨਾ ਫੜਿਆ ਜ਼ਮਾਨਤ ਕਰਾ ਜਾਣਗੇ, ਫਿਰ ਸਾਡੇ ਪੱਲੇ ਕੁਝ ਨਹੀਂ ਰਹਿਣਾ। ਪੁਲਿਸ ਪ੍ਰਸ਼ਾਸਨ ਤਾਂ ਸਾਨੂੰ ਵਿਸ਼ਵਾਸ ਦਿਵਾਉਂਦੀ ਹੈ ਗੱਲ।
ਨਹੀਂ, ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਤੁਸੀਂ ਧਰਨਾ ਲਾਈ ਬੈਠੇ ਹੋ, ਤੁਹਾਡਾ ਅਗਲਾ ਸੰਘਰਸ਼ ਕੀ ਹੋਊ ਫਿਰ?
ਸਾਡਾ ਸੰਘਰਸ਼ ਇਹ ਹੈ, ਅਸੀਂ ਸੰਘਰਸ਼ ਜਾਰੀ ਰੱਖਾਂਗੇ, ਦਿਨ ਰਾਤ ਬੈਠਾਂਗੇ, ਰੋਟੀ ਪਾਣੀ ਵੀ ਇੱਥੇ ਖਾਵਾਂਗੇ। ਜੇ ਸਾਡਾ ਸੀਆਈ ਸਟਾਫ ਨੂੰ ਕੇਸ ਦਿੱਤਾ ਤਾਂ ਅਸੀਂ ਸੀਆਈ ਸਟਾਫ ਨੇ ਸਾਨੂੰ ਫਰੀਦਕੋਟ ਭੇਜਿਆ, ਫਰੀਦਕੋਟ ਜਿਹੜਾ ਸੀਆਈਏ ਸਟਾਫ ਹੈ ਕਿਸੇ ਮਰਜ਼ੀ ਨੂੰ ਦੇਵੇ। ਇਸ ਕਰਕੇ ਸਾਨੂੰ ਇਹ ਕਿ ਸਾਡਾ ਕੇਸ ਸੀਆਈਏ ਸਟਾਫ ਨੂੰ ਦਿੱਤਾ ਜੀ। ਸਾਡਾ ਇਸ ਪ੍ਰਸ਼ਾਸਨ ਤੇ ਕੋਈ ਵਿਸ਼ਵਾਸ ਨਹੀਂ। ਲਾਰੇ ਇਹ ਲਾਰੇ ਲਾਇਆ।
ਦੇਖੋ ਜੀ,
ਵਿਸ਼ਵਾਸ ਜਾਣੀ ਕਿ ਉੱਠਿਆ ਤੁਹਾਡਾ?
ਨਾ ਜੀ ਨਾ।
ਜਿਹੜਾ ਜਿੰਨੀ ਵੀ ਘਟਨਾ ਹੋਈ ਹੈ ਉਸ ਦਾ ਸਾਰੀ ਸਾਰੀ ਘਟਨਾ ਦਾ ਇੱਕ ਸੀਸੀਟੀਵੀ ਫੁਟੇਜ ਬਣਿਆ ਹੋਇਆ ਦੁਕਾਨ ਤੇ, ਜਿੱਦਾਂ ਬੰਦਾ ਵੀਡੀਓ ਬਣਾ ਰਿਹਾ, ਜਿਹੜਾ ਬੰਦਾ ਹੁੱਲੜਬਾਜੀ, ਜਿਹਦੇ ਉਹਦੇ ਵਿੱਚ ਸ਼ਰੇਆਮ ਜਿਹੜਾ ਜਸਮੇਲ ਸਰਪੰਚ ਹੈ ਗੱਡੀ ਲੈ ਕੇ ਆਇਆ, ਆਇਰਨ ਰੋਡ ਲੈ ਕੇ ਆਇਆ, ਫਿਰ ਉਹਨੇ ਪਿਸਟਲ ਕੱਢਿਆ, ਦਿਖਾਇਆ, ਧਮਕਾਇਆ, ਜਿਵੇਂ ਮਾਰਿਆ, ਉਹ ਸਾਰਾ ਸੀਸੀਟੀਵੀ ਫੁਟੇਜ ਦੇ ਵਿੱਚ ਕਵਰ ਹੈ ਜੀ। ਬੰਦੇ ਦੇ ਸ਼ਰੇਆਮ ਸ਼ਕਲਾਂ ਦਿਖ ਰਹੀਆਂ ਕਿਵੇਂ ਉਹਨਾਂ ਬੰਦੇ ਦੇ ਉੱਤੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਇੱਕ ਬੰਦੇ ਨੂੰ ਮਾਰਨ ਦੀ ਰਾਏ ਨਾਲ ਆਉਂਦੇ ਆ। ਉਹ ਬੰਦੇ ਮਾਰ ਕੇ ਵੀ ਗਏ ਆ, ਇੱਕ ਮ੍ਰਿਤਕ ਕਰਾਰ ਦੇ ਕੇ ਗਏ ਆ, ਫਰੋਲ ਕੇ ਗਏ ਆ। ਜਦੋਂ ਬੰਦੇ ਨੂੰ ਚੱਕ ਕੇ ਗੱਡੀ ਦੇ ਵਿੱਚ ਲੈ ਕੇ ਜਾ ਰਹੇ ਆ ਹਸਪਤਾਲ, ਉਸ ਤੋਂ ਮਗਰੋਂ ਵੀ ਉਹ ਬੰਦੇ ਮਗਰ ਪਏ ਹੈਗੇ ਆ ਵੀ ਬੰਦਾ ਮਰਿਆ ਕਿ ਨਹੀਂ ਮਰਿਆ ਹੈਗਾ। ਉਸ ਦੇ ਬਾਵਜੂਦ ਵੀ ਇਹ ਪੁਲਿਸ ਪ੍ਰਸ਼ਾਸਨ ਕੰਮ ਨਹੀਂ ਕਰ ਰਹੀ। ਅਸੀਂ ਉਹਨਾਂ ਨੂੰ ਸੀਸੀਟੀਵੀ ਫੁਟੇਜ ਵੀ ਦੇਤੇ, ਵੀਡੀਓ ਵੀ ਕਢਵਾ ਕੇ ਦੇਤੀਆਂ, ਪਰ ਪੁਲਿਸ ਪ੍ਰਸ਼ਾਸਨ ਇਹ ਕਹਿ ਰਹੀ ਹੈ ਵੀ ਅਸੀਂ ਉਹਨਾਂ ਨੂੰ ਫੜ ਹੀ ਨਹੀਂ ਸਕਦੇਗੇ, ਉਹਨਾਂ ਦੇ ਖਿਲਾਫ ਸੀਬੀਆਈ ਜਾਂਚ ਬਿਠਾਈ ਜਾਵੇ। ਅਸੀਂ ਕਹਿੰਦੇ ਜਿਹੜੀ ਸਾਡੀ ਹੈਗੀ ਹੈ ਸੀਸੀਟੀਵੀ ਫੁਟੇਜ ਹੈਗਾ, ਉਹਨੂੰ ਦੇਖਿਆ ਜਾਵੇ, ਕਿਹੜੇ ਕਿਹੜੇ ਅਪਰਾਧੀ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਸਾਡੀ ਜਿਹੜੀ ਹੈਗੀ ਸਰਕਾਰ ਤੋਂ ਇਹੀ ਮੰਗ ਹੈ, ਮਾਨ ਸਰਕਾਰ ਤੋਂ।
ਸਾਡਾ ਜਿਹੜਾ ਵਿਸ਼ਵਾਸ ਹੈ ਬਾਜਾਖਾਨਾ ਥਾਣਾ ਤੋਂ ਉੱਠ ਚੁੱਕਿਆ ਹੈ। ਲਾਰਿਆਂ ਤੋਂ ਸਿਵਾਏ ਕੁਛ ਨਹੀਂ ਦਿੱਤਾ। ਸਾਡਾ ਜਿਹੜਾ ਕੇਸ ਹੈਗਾ ਸੀ ਸਟਾਫ ਨੂੰ ਦਿੱਤਾ ਜਾਵੇ। ਸੀ ਸਟਾਫ ਜਿਹੜਾ ਫਰੀਦਕੋਟ ਹੈ, ਐਸਐਸਪੀ ਹੈ, ਉਹ ਜਿਹਨੂੰ ਮਰਜ਼ੀ ਰਿਕਮੈਂਡ ਕਰੇ। ਕਾਰਵਾਈ ਅਸੀਂ ਫਰੀਦਕੋਟ ਤੋਂ ਹੀ ਕਰਾਉਣਾ ਚਾਹੁੰਦੇ ਹਾਂ।
ਜੀ, ਤੁਹਾਡਾ ਕੀ ਲੱਗਦਾ ਸੀ ਜਿਹੜੇ ਮੁੰਡੇ ਦੇ ਸੱਟਾਂ ਵੱਜੀਆਂ?
ਲਾਲ ਸਿੰਘ ਮੇਰੇ ਬ੍ਰਦਰ ਹੈ ਜੀ। ਰਾਤੇ ਆਏ, ਉਹਦੇ ਸੱਟਾਂ ਮਾਰ, ਜਦੋਂ ਕਿ ਉਹਦੇ ਤਿੰਨ ਬੇਟੀਆਂ, ਇੱਕ ਮਦਰ ਹੈ, ਉਹਦੀ ਵਾਈਫ ਹੈ, ਮੇਰੇ ਦੋ ਬੱਚੇ, ਮੈਂ ਡਿਵੋਰਸੀ ਹਾਂ। ਮੈਂ ਉਹ ਬ੍ਰਦਰ ਦੇ ਕੋਲੋਂ ਹੀ ਖਾ ਰਹੀ ਹਾਂ, 6 ਸਾਲ ਹੋ ਗਏ ਉਹਦੇ ਕੋਲੇ ਬੈਠੀ ਨੂੰ। ਕੰਮ ਰੁਜ਼ਗਾਰ ਕਰਦਾ ਸੀ, ਇੱਕ ਤਰ੍ਹਾਂ ਦੀ ਦਿਹਾੜੀ ਮਜ਼ਦੂਰੀ ਵਾਲਾ ਕੰਮ ਸੀ ਜੀ, ਕਰਕੇ ਲਿਜਾਂਦਾ ਸੀ, ਸਾਡੇ ਮੂੰਹ ਦੇ ਵਿੱਚ ਟੁੱਕ ਪਾਉਂਦਾ ਸੀ ਉਹ ਬੱਚਾ। ਅੱਜ ਉਹਨੂੰ ਮਾਰ ਕੇ ਸਿੱਟ ਗਏ ਆ। ਕੁਛ ਵੀ ਨਹੀਂ ਕਰ ਰਿਹਾ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਨਾਲ ਅਸੀਂ ਪਿੱਛੇ ਬੈਠ ਰਹੇ ਹਾਂ। ਹੁਣ ਵੀ ਐਸਐਚਓ ਕੋਲ ਅੰਦਰ ਗਏ ਸੀ, ਸਾਨੂੰ ਅੰਦਰ ਪੁਲਿਸ ਮੁਲਾਜ਼ਮ ਕਹਿੰਦੇ ਤੁਸੀਂ ਸਾਡੀ ਬੇਇੱਜ਼ਤੀ ਕਰਵਾਤੀ ਹੈ। 8 ਦਿਨਾਂ ਬਾਅਦ ਅਸੀਂ ਇਹਨਾਂ ਤੋਂ ਮਿੰਨਤਾਂ ਕਰਦੇ ਹੋਏ ਅੱਜ ਅਸੀਂ ਆਏ ਹਾਂ। ਅੱਜ ਕਹਿ ਰਹੇ ਆ ਸਾਡੀ ਬੇਇੱਜ਼ਤੀ ਕਰਵਾਤੀ ਹੈ ਤੁਸੀਂ, ਸਾਡਾ ਕੀ ਕਰ ਲਓਗੇ? ਹੁਣ ਵੀ 1 ਘੰਟੇ ਦੀ ਗੱਲ ਹੈ ਤੋਂ ਪਹਿਲਾਂ।
ਜਿਹੜੀ ਬੇਇੱਜ਼ਤੀ ਦੀ ਗੱਲ ਹੈ, ਇਹ ਕੌਣ ਕਹਿੰਦਾ ਤੁਹਾਨੂੰ?
ਅੰਦਰੋਂ ਹੀ ਪੁਲਿਸ ਮੁਲਾਜ਼ਮ ਹੀ ਕਹਿ ਰਹੇ ਆ। ਲੇਡੀਜ਼ ਪੁਲਿਸ ਮੁਲਾਜ਼ਮ ਸੀ, ਉਹ ਕਹਿੰਦੇ ਫਿਰ ਉਹ ਤਾਂ ਅੰਦਰ ਬੈਠਾ, ਕਹਿੰਦੀ ਹੋ ਗਏ ਕੁਛ ਮਰਜ਼ੀ ਕਰ ਲਓ ਤੁਸੀਂ। ਤੇ ਹੁਣ ਸਾਨੂੰ ਵਿਸ਼ਵਾਸ ਹੈ ਇੱਥੇ ਸਾਡਾ ਕੁਛ ਵੀ ਨਹੀਂ ਹੋਣਾ। ਜਿਹੜਾ ਮੁੱਖ ਦੋਸ਼ੀ ਹੈ ਜਸਮੇਲ ਸਿੰਘ ਸਰਪੰਚ, ਉਹ ਇਨਕੁਆਰੀਆਂ ਲਗਾ ਕੇ ਉਹ ਕਹਿੰਦਾ ਮੈਂ ਮਤਲਬ ਕਿ ਮੈਂ ਗੁਨਾਹ ਨਹੀਂ ਕੀਤਾ, ਪਰ ਅਸੀਂ ਕਹਿੰਦੇ ਹਾਂ ਸਾਡੀ ਵੀ ਇਨਕੁਆਰੀ ਹੋਣੀ ਚਾਹੀਦੀ ਹੈ ਕੇਸ ਦੀ। ਸਾਡਾ ਇੱਥੋਂ ਕੇਸ ਸੀਬੀਆਈ ਜਾਂਚ ਲਈ ਜਾਣਾ ਚਾਹੀਦਾ ਹੈ।
ਜਾਣੀ ਕਿ ਪੁਲਿਸ ਪ੍ਰਸ਼ਾਸਨ ਤੋਂ ਤੁਹਾਡਾ ਵਿਸ਼ਵਾਸ ਉੱਠ ਚੁੱਕਾ ਹੈ। ਮਾਨ ਸਰਕਾਰ ਆਈ ਸੀ, ਮਾਨ ਸਰਕਾਰ ਕਹਿੰਦੀ ਸੀ ਵੀ ਕਿਸੇ ਦੇ ਨਾਲ ਧੱਕਾ ਨਹੀਂ ਹੋਊਗਾ, ਇਹ ਆਮ ਲੋਕਾਂ ਦੀ ਸਰਕਾਰ ਆਊ, ਹਰੇਕ ਨੂੰ ਇਨਸਾਫ ਮਿਲੂਗਾ, ਕੋਈ ਤੁਹਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਪਊਗੀ, ਸਰਕਾਰ ਆਏਗੀ ਉਹੀ ਧਰਨਾ ਉਹੀ ਸਾਰਾ ਕੁਝ ਪਿਛਲੀਆਂ ਸਰਕਾਰਾਂ ਵਾਂਗੂ ਚੱਲੀ ਜਾਂਦਾ।
ਚੱਲੀ ਜਾਂਦਾ ਜੀ। ਮਾਨ ਸਰਕਾਰ ਨਾਲ ਬੈਠਣ ਸਾਰੀ ਸਾਡਾ ਜਿਹੜਾ ਸੀ ਬਰਾਦਰੀ ਦਾ 32 ਜਾਤਾਂ ਦਾ ਕੋਟਾ ਪਹਿਲਾਂ ਬੈਠਣ ਸਾਰੀ ਸਾਡਾ ਬੱਚਿਆਂ ਦਾ ਕੋਟਾ ਕੱਟਤਾ ਸੀ, ਸਾਡੇ ਬੱਚੇ ਨੌਕਰੀ ਲੱਗਣੋਂ ਰਹਿ ਗਏ ਸੀ। ਮਾਨ ਦਾ ਸਾਰਾ ਪਿੰਡ ਦਾ ਸਾਡੇ ਪਹਿਲਾਂ ਚੱਲਿਆ ਤੇ ਹੁਣ ਮਾਨ ਸਾਡਾ ਕੀ ਕਰੂਗਾ? ਹੁਣ ਗਰੀਬਾਂ ਤੇ ਕੀ ਕਰੂਗਾ? ਆਹ ਗਰੀਬਾਂ ਦੇ ਨਾਲ ਧੱਕਾ ਹੋਈ ਜਾਂਦਾ। ਕੋਈ ਪ੍ਰਸ਼ਾਸਨ ਕੋਈ ਸੋਚ ਨਹੀਂ ਰਿਹਾ ਹੈਗਾ, ਨਾ ਸਾਡੀ ਖਾਤਰ ਕੋਈ ਗੱਲ ਕਰ ਰਿਹਾ। 18 ਦਾ, 14 ਦਾ, 13 ਦਾ ਤਰੀਕ ਦਾ, 12 ਦਾ ਵਾਕਿਆ, 18 ਹੋ ਗਈ, ਅਜੇ ਵੀ ਕਹਿੰਦੇ ਸਾਨੂੰ ਟਾਈਮ ਦਿਓ। ਬਿਲਕੁਲ ਕੋਈ ਟਾਈਮ ਨਹੀਂ। ਅਸੀਂ ਸਾਰਾ ਬੌਰੀਆ ਸਮਾਜ ਜਗਾ ਕੇ ਤੇ ਅਸੀਂ ਹੋ ਸਕਦਾ ਵੀ ਸਾਰੇ ਪੰਜਾਬ ਦੇ ਵਿੱਚ ਧਰਨੇ ਲਾਈਏ। ਸਾਡਾ ਬੌਰੀਆ ਸਮਾਜ ਹੈਗਾ ਇਕੱਠਾ ਹੋਇਆ ਹੋਇਆ, ਅਸੀਂ ਇਕੱਠਾ ਕਰਕੇ ਧਰਨੇ ਲਾ ਸਕਦੇ ਪੰਜਾਬ ਦੇ ਵਿੱਚ, ਜੇਕਰ ਸਾਨੂੰ ਇਹ ਇਨਸਾਫ ਨਾ ਦਿੱਤਾ ਗਿਆ ਤਾਂ।
ਜੀ, ਬੌਰੀਆ ਸਿੱਖ ਬਰਾਦਰੀ ਵੱਲੋਂ ਇਹ ਕਿਹਾ ਜਾ ਰਿਹਾ ਕਿ ਜੇਕਰ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਜਾਣੀ ਕਿ ਇਸ ਧਰਨੇ ਨੂੰ ਜਾਣੀ ਕਿ ਹੋਰ ਵੱਡਾ ਕਰਾਂਗੇ। ਜਿਹੜੀਆਂ ਬੌਰੀਆ ਸਿੱਖ ਬਰਾਦਰੀਆਂ ਸਾਡੇ ਨਾਲ ਹੋਰ ਪਿੰਡਾਂ ਦੇ ਵਿੱਚੋਂ ਆ ਕੇ ਜਾਣੀ ਕਿ ਨਾਲ ਜੁੜਨਗੀਆਂ, ਅਸੀਂ ਹੋਰ ਥਾਂ ਵੀ ਜਾਣੀ ਕਿ ਧਰਨਾ ਲਾ ਸਕਦੇ ਹਾਂ, ਪਰ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਅਸੀਂ ਜਾਣੀ ਕਿ ਇਸ ਧਰਨੇ ਨੂੰ ਜਾਰੀ ਰੱਖਾਂਗੇ। ਨਵੀਂ ਵੀਡੀਓ ਦੇ ਨਾਲ ਫੇਰ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।